ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਅੰਬਾਨੀ ਅਡਾਨੀ ਮੁਰਦਾਬਾਦ।
ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਮਜ਼ਦੂਰਾਂ ਦਾ ਏਕਾ
ਜਿੰਦਾਬਾਦ ਜਿੰਦਾਬਾਦ।
ਮੋਦੀ ਸਰਕਾਰ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਜਿੰਦਾਬਾਦ।
ਜਿੰਦਾਬਾਦ।
ਮੋਦੀ ਕੁੱਤਾ ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ।
ਕਿਸਾਨ ਯੂਨੀਅਨ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਮੋਦੀ ਕੁੱਤਾ ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ।
ਕਾਂਗਰਸ ਸਰਕਾਰ ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਕਿਸਾਨ ਯੂਨੀਅਨ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਅੱਗੇ
ਅਸੀਂ ਅ, ਅਸੀਂ ਇਹ ਚੀਜ਼ ਦਾ ਵਿਰੋਧ ਕਰਦੇ ਹਾਂ। ਅਸੀਂ ਅ- ਅੱਗੇ ਵੀ ਦੋ ਵਾਰੀ ਇਹ ਪਾਈਪਲਾਈਨ ਬੰਦ ਕਰਾ ਚੁੱਕੇ ਹਾਂ, ਕਿਉਂਕਿ ਇਹ ਜਿਹੜੀ ਪਾਈਪਲਾਈਨ ਆ ਇਹ ਅੰਬਾਨੀ ਅਡਾਨੀ ਹੁਣਾਂ ਦੀ ਦੇਣ, ਗੁਜਰਾਤ ਦੀ ਪਾਈਪਲਾਈਨ ਆ। ਤੇ ਅਸੀਂ ਇਸ ਗੁਜਰਾਤ ਦੀ ਪਾਈਪਲਾਈਨ ਦਾ ਵਿਰੋਧ ਕਰਦੇ ਹਾਂ, ਕਿਉਂਕਿ ਇਹ ਮੋਦੀ ਸਰਕਾਰ ਜਿਹੜਾ ਸਾਡਾ ਰੋਟੀ ਪਾਣੀ ਜਿਹੜਾ ਆ ਇਹ ਵੀ ਗੁਜਰਾਤੀਆਂ ਦੇ ਹੱਥ 'ਚ ਦੇਣਾ ਚਾਹੁੰਦੀ ਆ। ਅੱਜ ਜਿੱਦਾਂ ਅਸੀਂ ਉੱਥੇ ਸਾਡੇ ਵੀਰ ਸੰਘਰਸ਼ ਤੇ ਬੈਠੇ ਆ ਦਿੱਲੀ, ਅਗਰ ਜੇ ਇਹ ਗੈਸ ਪਾਈਪਲਾਈਨ ਚਾਲੂ ਹੁੰਦੀ ਤੇ ਇਹਨਾਂ ਦੇ ਇਹਦਾ ਕੰਟਰੋਲ ਗੁਜਰਾਤ ਤੋਂ ਬੰਦ ਕਰ ਦੇਣਾ ਸੀਗਾ ਤੇ ਸਾਡੇ ਪੰਜਾਬੀ ਰੋਟੀ ਤੋਂ ਹੀ ਬੈਠੇ ਰਹਿਣੇ ਸੀਗੇ। ਅਸੀਂ ਇਹ ਗੈਸ ਪਾਈਪਲਾਈਨ ਕਦੀ ਵੀ ਨਹੀਂ ਪੈਣ ਦੇਵਾਂਗੇ ਪੰਜਾਬ ਦੇ ਵਿੱਚ। ਅਸੀਂ ਵਿਰੋਧ ਕਰਦੇ ਹਾਂ ਇਹਦਾ। ਇਹ ਕਦੀ ਵੀ ਅੰਬਾਨੀ ਅਡਾਨੀ ਦੀ ਗੈਸ ਪਾਈਪਲਾਈਨ ਨਹੀਂ ਪੈਣੀ ਜਾਊਗੀ ਪਾਊਗੀ ਪੰਜਾਬ 'ਚ ਕਦੀ।
ਕਿਸਾਨ ਯੂਨੀਅਨ ਜਿੰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ। ਮੋਦੀ ਕੁੱਤਾ ਮੁਰਦਾਬਾਦ। ਮੋਦੀ ਕੁੱਤਾ ਮੁਰਦਾਬਾਦ। ਅੰਬਾਨੀ ਅਡਾਨੀ ਮੁਰਦਾਬਾਦ। ਅੰਬਾਨੀ ਅਡਾਨੀ ਮੁਰਦਾਬਾਦ। ਅੰਬਾਨੀ ਅਡਾਨੀ ਮੁਰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ।
ਅਸੀਂ ਇੱਕ ਹੋਰ ਆਪਣੇ ਸਾਰੇ
ਮੋਦੀ ਕੈਪਟਨ ਬਾਦਲ ਜੁੰਡਲੀ ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ।
ਮੋਦੀ ਕੈਪਟਨ ਬਾਦਲ ਜੁੰਡਲੀ ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ।
ਅੰਬਾਨੀ ਅਡਾਨੀ ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ।
ਅਸੀਂ ਇੱਕ ਹੋਰ ਆਪਣੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਅੰਬਾਨੀ ਅਡਾਨੀ ਦਾ ਵਿਰੋਧ ਤੇ ਕਰ ਨਹੀਂ ਰਹੇ ਹਾਂ। ਅਸੀਂ ਸਾਰੇ ਜਾਣੇ ਜਿੰਨੇ ਵੀ ਅਸੀਂ ਆਪ ਔਰ ਇੱਕ ਇੱਕ ਸੰਘਰਸ਼ ਚਲਾਈਏ ਕਿ ਅਸੀਂ ਆਪ ਜਾ ਕੇ ਆਪਣੇ ਰਿਸ਼ਤੇਦਾਰਾਂ 'ਚ, ਦੋਸਤਾਂ 'ਚ ਪੰਜ ਪੰਜ ਜੀਓ ਦਾ ਸਿੰਮਾਂ ਜਿਹੜੀਆਂ ਆ ਉਹ ਬੰਦ ਕਰਾਵਾਂਗੇ। ਇੱਕ ਸੰਘਰਸ਼ ਬਣਾਈਏ ਕਿ ਅਸੀਂ ਸਾਡੀ ਇਹ ਡਿਊਟੀ ਬਣਦੀ ਆ ਕਿ ਅਸੀਂ ਆਪ ਖੁਦ ਤੇ ਆਪਣੇ ਯਾਰਾਂ ਦੋਸਤਾਂ ਨੂੰ ਕਹਿ ਕੇ ਘੱਟੋ ਘੱਟ ਇੱਕ ਬੰਦਾ ਪੰਜ ਪੰਜ ਸਿੰਮਾਂ ਜਿਹੜੀਆਂ ਜੀਓ ਦੀਆਂ ਵਾ ਉਹ ਬੰਦ ਕਰਾਊਗਾ ਤੇ ਅਡਾਨੀ ਦੇ ਜਿੰਨੇ ਵੀ ਉਹ ਸਟੋਰ ਆ, ਜਿਵੇਂ ਅਡਾਨੀ ਦਾ ਫੋਰਚੂਨ ਹੈ ਜਿੱਥੋਂ ਆਇਲ ਵਗੈਰਾ ਮਿਲਦਾ, ਉਹਨਾਂ ਸਾਰੀ ਚੀਜ਼ਾਂ ਦਾ ਵਿਰੋਧ ਕਰਾਂਗੇ। ਜਿਹਦੇ ਉੱਪਰ ਵੀ ਅਡਾਨੀ ਦਾ ਟੈਗ ਜਾਂ ਰਿਲਾਇੰਸ ਦਾ ਟੈਗ ਲੱਗਾ ਆ ਉਹ ਬੰਦ ਕਰੀਏ ਸਭ ਤੋਂ ਪਹਿਲਾਂ ਆਪ। ਭਾਵੇਂ ਯਾਰ ਰਿਲਾਇੰਸ ਤੇ ਪੰਪ ਚੱਲਣ ਡਏ ਆ, ਪਰ ਅਸੀਂ ਵਿਰੋਧ ਕਰਾਂਗੇ ਆਪ ਖੁਦ ਤੇ ਆਪਣੇ ਕਦ- ਜਿਹੜੇ ਵੀ ਜਾਣਕਾਰ ਉਹਨਾਂ ਨੂੰ ਕਹੀਏ ਕਿ ਕਦੀ ਵੀ ਇਹ ਪੰਪ ਤੋਂ ਤੇਲ ਨਹੀਂ ਪਾਉਣਾ। ਫਿਰ ਇਹਨਾਂ ਨੂੰ ਪਤਾ ਲੱਗੂਗਾ ਅੰਬਾਨੀ ਅੰਬਾਨੀ ਅਡਾਨੀ ਨੂੰ ਕਿ ਕਿਸਾਨ ਦੀ ਜਿਹੜੀ ਆ ਉਹ ਪਾਵਰ ਕਿੰਨੀ ਹੈਗੀ ਆ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਅੰਬਾਨੀਆਂ ਅਡਾਨੀਆਂ ਦਾ ਬੇੜਾ ਹੀ ਗਰਕ।
ਜਿੰਦਾਬਾਦ ਜਿੰਦਾਬਾਦ ਬੇੜਾ ਹੀ ਗਰਕ, ਬੇੜਾ ਹੀ ਗਰਕ।
ਅੰਬਾਨੀਆਂ ਅਡਾਨੀਆਂ ਦਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਅੰਬਾਨੀ ਅਡਾਨੀ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ।
ਇਹਨਾਂ ਦਾ ਰਹਿ ਕੱਖ ਨਾ, ਰਹਿ ਕੱਖ ਨਾ।
ਹਾਂ, ਤੁਹਾਡਾ ਭਾਈ?
ਮੇਰਾ ਨਾਮ ਸਤਵਿੰਦਰ ਸਿੰਘ ਜੀ।
ਸਾਰੇ ਕੰਮ ਸ਼ੁਰੂ ਕਰਨ ਤੁਸੀਂ ਕੋਈ ਨੋਟਿਸ ਲਿਆ ਕਿ ਤੁਹਾਡੇ ਕਿਸ ਤੋਂ?
ਇਸ ਗੱਲ ਦਾ ਸਾਨੂੰ ਨਹੀਂ ਪਤਾ ਜੀ, ਸਾਨੂੰ ਕਿਹਾ ਵਾ ਕੱਲ੍ਹ ਕੰਮ ਚਾਲੂ ਕਰਨਾ, ਅਸੀਂ ਆ ਗਏ ਆ।
ਬਸ ਸਾਨੂੰ ਇੰਨਾ ਹੀ ਪਤਾ, ਇਹ ਤੋਂ ਵੱਧ ਕੋਈ ਪਤਾ ਨਹੀਂ।
ਤੇ ਕੋ ਠੇਕੇਦਾਰ ਆ ਕਿੱਦਾਂ?
ਕੌਣ?
ਠੇਕੇਦਾਰ ਤੁਸੀਂ ਤੇ ਕਿੱਦਾਂ ਹੈ?
ਨਹੀਂ, ਅਸੀਂ ਤਾਂ ਵਰਕਰ ਹਾਂ ਜੀ, ਦਿਹਾੜੀਦਾਰ ਬੰਦੇ ਅਸੀਂ ਜੀ।
ਆ ਕਿ ਉਹ ਇਹ ਹਾਂ ਆਪਣੇ ਤੌਰ ਤੇ ਚਲਾਈ ਆ, ਇਹਨਾਂ ਕਿਸੇ ਕੋਲ ਪਰਮਿਸ਼ਨ ਨਹੀਂ ਲਈ। ਅਸੀਂ ਗੱਲਬਾਤ ਕੀਤੀ ਆ, ਪੁੱਛਿਆ ਨਹੀਂ ਆ ਕਿਸੇ ਕੋਲ ਵੀ ਜਾਂ ਕਿਸੇ ਸਾਡੇ ਆਗੂ ਨੂੰ ਜਾਂ ਕਿਸੇ ਨੂੰ ਵੀ ਵੀ ਅਸੀਂ ਚਾਲੂ ਕਰਨ ਲੱਗੇ ਆ ਜਾਂ ਕਿੱਦਾਂ ਵੀ ਆ।
ਹੁਣ ਹੁਣ
ਮੁੱਕਦੀ ਗੱਲ ਆ ਵੀ ਜਿੰਦਰੇ ਵੱਜਣਗੇ ਗਾਂ ਨਹੀਂ ਤੇ।
ਠੀਕ ਹੈ ਨਾ, ਇਹਨਾਂ ਆਪਣੇ ਤੌਰ ਤੇ ਚਾਲੂ ਕੀਤੀ ਆ। ਬਾਕੀ ਆਪਾਂ ਹਾਂ ਕੋਈ ਬੰਦਾ ਆਪਣਾ ਮੋਹਤਬਾਰ ਨਹੀਂ, ਉਹ ਫੋਨ ਤੇ ਖਲੋ ਕੇ ਗੱਲ
ਹੁਣ ਵੀ ਕੋਈ ਇਹਨਾਂ ਆਪਣਾ ਮੋਹਤਬਾਰ ਬੰਦਾ ਨਹੀਂ ਸੱਦਿਆ ਇਹਦੇ।
ਲਾਈਟ ਆਫ ਨੇਸ਼ਨ।
ਕਰਨ ਡਿਆ, ਇੱਥੋਂ ਉਹਨੂੰ ਫੋਨ ਚੱਲ ਗਿਆ ਵਾ ਵੀ ਬੰਦੇ ਆ ਗਏ ਆ ਯੂਨੀਅਨ ਦੇ।
ਦੂਜਾ ਭਰਾ ਵੀ ਨਾ ਐਚ ਐਸ ਨੱਪ light H S
ਠੀਕ ਹੈ, ਉੱਥੇ ਖਲੋ ਕੇ ਫੋਨ ਤੇ ਗੱਲਬਾਤ ਕਰਨ ਡਿਆ, ਆਪਣੇ ਦਫ਼ਤਰ 'ਚ ਇੱਥੇ ਨਹੀਂ ਪਹੁੰਚਿਆ। ਅੱਗੇ ਪਿਛਲੀ ਵਾਰੀ ਵੀ ਇਦਾਂ ਹੋਇਆ ਸੀ, ਜਦੋਂ ਆਪਾਂ ਉਹਨੂੰ ਸੱਦਿਆ ਸੀ ਉਹ ਇੱਥੇ
ਇਹ ਗਲਤੀ।
ਉਹ ਖੁਦ ਆਪ ਇੱਥੇ ਨਹੀਂ ਆ ਰਿਹਾ।
ਪਹੁੰਚਿਆ ਨਹੀਂ ਆ। ਠੀਕ ਹੈ ਨਾ, ਤੇ ਅਸੀਂ ਆਪਾਂ ਇਹੋ ਜਿਹਾ ਕੰਮ ਕਰੀਏ ਵੀ ਠੀਕ ਹੈ ਅੱਗੋਂ ਪਿੱਛੋਂ ਉੱਥੇ ਜਾਂਦਾ ਵਾ, ਅਸੀਂ ਰੋਜ਼ ਉਹਦੇ ਮਗਰ ਮਗਰ ਨਹੀਂ ਫਿਰਨਾ। ਇਸ ਕੰਮ ਦਾ ਪੱਕਾ ਮਸਲਾ ਹੱਲ ਕਰੀਏ, ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਨਹੀਂ ਚੱਲਣ ਦੇਣੀ। ਠੀਕ ਹੈ ਨਾ।
ਹਾਂ, ਮੇਨ ਮੁੱਦਾ।